ਆਕਾ ਜੀ ਦੇ ਸੂਚਿਬਾਨ ਵੋਟਰ ਭੈਣੋ ਭਰਾਵੋ ਬੜੇ ਨਿਮਰਤਾ ਸਹਿਤ ਤੁਹਾਡੇ ਚਰਨਾਂ ਦੇ ਵਿੱਚ ਅਪੀਲ ਕਰਦਾ ਕਿ ਕੱਲ ਨੂੰ 19 ਜੂਨ ਦਾ ਦਿਨ ਹੈ ਤੇ ਤੁਹਾਡੀ ਫੈਸਲੇ ਨੂੰ ਪੂਰਾ ਪੰਜਾਬ ਬੜੀ ਰੀਜ ਨਾਲ ਤੱਕੇਗਾ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਲਾਅ ਆਰਡਰ ਦੇ ਮੁੱਦੇ ਦੇ ਉੱਤੇ ਜਲੂਸ ਕੱਢ ਕੇ ਰੱਖਿਆ ਹੋਇਆ ਕਿਸ ਤਰ੍ਹਾਂ ਰਾਸ਼ਨ ਧੱਕਾ ਮੁਕੀ ਕੀ ਕੋਸ਼ਿਸ਼ ਹੈ ਜੋ ਇਹ ਪਾਰਟੀ ਸੱਤਾ ਤੱਕ ਆਵਜ ਤਾਂ ਹੈਗੀ ਹੈਗੀ ਹੈ ਤੇ ਹੋਰ ਸੀਤਾ ਵਧਾਉਣ ਲਈ ਤੱਕਾ ਮੁੱਖੀ ਹਲਕੇ ਦੇ ਵਿੱਚ ਕਰ ਰਹੀ ਹੈ ਉਹ ਤੁਹਾਡੇ ਕਿਸੇ ਤੋਂ ਖੁੱਲੀ ਨਹੀਂ ਹੈ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਇਲੈਕਸ਼ਨ ਪੰਜਾਬ ਦੀ ਨਹੀਂ ਪੰਜਾਬ ਅਰਸਲ ਦਿੱਲੀ ਦੀ ਹੋਈ ਪਈ ਹੈ ਦਿੱਲੀ ਦੇ ਨਕਾਰੇ ਹੋਏ ਲੀਡਰ ਕਿਸ ਤਰ੍ਹਾਂ ਧਾਰਵੀਆਂ ਬਾਗ ਸਾਡੇ ਪੰਜਾਬ ਦੇ ਵਿੱਚ ਘੁੰਮ ਰਹੇ ਨੇ ਤਾਂ ਇਸ ਵਾਰ ਇਹਨਾਂ ਨੂੰ ਨੱਥ ਤੁਸੀਂ ਪਾਉਣੀ ਹੈ ਤਾਂ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਦੇ ਜਿਹੜਾ ਰੂ ਲੀਡਰ ਭਾਰਤ ਕੁਸ਼ਣ ਆਸ਼ੂ ਜੀ ਲੋਕਾਂ ਦੇ ਲਈ ਖੜਨ ਵਾਲੇ ਲੀਡਰ ਇਹਨਾਂ ਦੇ ਹੱਕ ਦੇ ਵਿੱਚ ਆਪਣਾ ਮਤਦਾਨ ਕਰਕੇ ਇਹਨਾਂ ਨੂੰ ਕਾਮਯਾਬ ਕਰੋ